ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਰ ਨੇਤ ਦਾ ਇੱਕ ਗੀਤ ਬਹੁਤ ਮਸ਼ਹੂਰ ਹੋਇਆ ਸੀ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿਤੇ ਆ। ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ, kejriwal ਦੇ ਵੱਲੋਂ ਸਿਆਸੀ ਪ੍ਰੈਸ਼ਰ ਪਾਇਆ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਮਿੱਠਾ ਚੋਗਾ ਪਾਇਆ ਗਿਆ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਵੱਲੋਂ, ਲੇਕਿਨ ਸਾਰੇ ਤਾਮ ਝਾਮ ਬਿਲਕੁਲ ਅਸਫਲ ਹੋ ਗਿਆ, ਫੇਲ ਹੋ ਗਿਆ। ਸੂਬੇ ਦੇ ਮੁੱਖ ਮੰਤਰੀ ਆਪਣੀ ਜਿੱਦ ਉੱਤੇ ਅੜ ਗਏ ਕਿ ਜੇਕਰ ਤੁਸੀਂ ਧੱਕੇ ਦੇ ਨਾਲ ਅਸਤੀਫਾ ਮੰਗਦੇ ਹੋ, ਇਹ ਤਾਂ ਹੋ ਨਹੀਂ ਸਕਦਾ, ਮੈਂ ਦੱਬਣ ਵਾਲਿਆਂ ਦੇ ਵਿੱਚੋਂ ਨਹੀਂ ਹਾਂ, ਮੈਂ ਦੱਬਦਾ ਹਾਂ। ਦੱਸ ਦਈਏ ਕਿ ਸੂਬੇ ਦੇ ਮੁੱਖ ਮੰਤਰੀ ਨੇ ਆਪਣਾ ਹੀ ਰਾਗ ਅਲਾਪ ਦਿੱਤਾ। ਜਿਵੇਂ ਕੱਲ੍ਹ Sandip Pathak, ਜੋ ਕੌਮੀ ਜਨਰਲ ਸਕੱਤਰ ਨੇ ਆਮ ਆਦਮੀ ਪਾਰਟੀ ਦੇ, ਅਸਤੀਫਾ ਮੰਗਣ ਗਏ ਸੀ, ਹਾਲ ਚਾਲ ਪੁੱਛਣ ਦਾ ਤਾਂ ਬਹਾਨਾ ਸੀ, ਕੁਲਤਾਰ ਸਿੰਘ Sandhwan ਦੀਆਂ ਆਸਾਂ ਉੱਤੇ ਪਾਣੀ ਫਿਰ ਗਿਆ। ਸਾਰੀਆਂ ਸਿਕਿਉਰਿਟੀਜ਼, ਜਿਹੜੀ ਜ਼ੈਡ ਸਿਕਿਉਰਿਟੀ ਦੱਸੀ ਜਾ ਰਹੀ ਸੀ, ਘਰ ਦੇ ਆਲੇ ਦੁਆਲੇ ਲੱਗ ਗਈ ਹੈ। ਕੁਲਤਾਰ ਸਿੰਘ Sandhwan ਕੁਲਤਾਰ ਸਿੰਘ Sandhwan ਨੂੰ ਬੜਾ ਚਾਅ ਸੀ ਕਿ ਮੈਂ ਮੁੱਖ ਮੰਤਰੀ ਬਣਾਂਗਾ, ਜਾਂ ਤਾਂ ਪਰਮਾਨੈਂਟ ਜਾਂ ਕਾਰਜਕਾਰੀ, ਲੇਕਿਨ ਉਹਨਾਂ ਦੀਆਂ ਆਸਾਂ ਉੱਤੇ ਵੀ ਪਾਣੀ ਫਿਰ ਗਿਆ। ਇਧਰ Sandip Pathak ਜਦੋਂ ਕੌਮੀ ਜਨਰਲ ਸਕੱਤਰ ਮੁੱਖ ਮੰਤਰੀ ਦੇ ਕੋਲੋਂ ਅਸਤੀਫਾ ਮੰਗਣ ਲਈ ਗਏ ਅਤੇ ਕੋਰੀ ਨਾਂਹ ਕਰ ਦਿੱਤੀ, ਜੱਟ ਆਪਣੀ ਜਿੱਦ ਉੱਤੇ ਅੜ ਗਿਆ। ਮਾਨ ਨੇ ਆਪਣੇ ਬੋਲ ਪੁਗਾ ਦਿੱਤੇ ਕਿ ਮੈਂ ਦੱਬਣ ਵਾਲਿਆਂ ਵਿੱਚੋਂ ਨਹੀਂ ਹਾਂ, ਮੈਂ ਦੱਬਦਾ ਹਾਂ, ਮੈਂ ਪ੍ਰੈਸ਼ਰ ਪਾਉਂਦਾ ਹਾਂ। ਯਾਨੀ ਕਿ ਨਾ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੌਮੀ ਕਨਵੀਨਰ ਅਰਜਿੰਦ ਕੇ ਅਰਵਿੰਦ kejriwal, Raghav Chadha ਅਤੇ Sandip Pathak ਦੀ ਪਰਵਾਹ ਕੀਤੀ। ਜਿਵੇਂ ਹੀ ਹਸਪੀਟਲ ਦੇ ਵਿੱਚ ਛੁੱਟੀ ਮਿਲੀ, ਬਾਹਰ ਆਏ, ਵੱਡਾ ਧਮਾਕਾ ਕਰ ਦਿੱਤਾ, ਕੈਬਨਿਟ ਮੀਟਿੰਗ ਬੁਲਾ ਦਿੱਤੀ। ਇੱਕ ਹੋਰ ਕਲਾਸ ਇੱਕ ਹੋਰ ਵੱਡਾ ਧਮਾਕਾ ਕਰ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਨੇ, ਜਿਹਨੇ ਡਿਊਟੀ ਲਗਾਈ ਸੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਇੱਕ ਪਾਸੇ ਤਾਂ ਮੁੱਖ ਮੰਤਰੀ ਦੀ ਕੁਰਸੀ ਖੋਹਣ ਨੂੰ ਫਿਰਦੇ ਨੇ Bhagwant mann ਦੀ, ਦੂਜੇ ਪਾਸੇ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਉੱਤੇ ਡਿਊਟੀ ਲਗਾਈ ਸੀ ਕਿ ਜਾ ਕੇ ਭਾਈ ਚੋਣ ਪ੍ਰਕਾਰ ਪ੍ਰਚਾਰ ਕਰੋ। ਲੇਕਿਨ ਅੱਜ ਇੱਕ ਸੂਬੇ ਦੇ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਕਰਤਾ ਧਰਤਾ ਅਰਵਿੰਦ kejriwal ਨੂੰ ਠੋਕ ਕੇ ਜਵਾਬ ਦੇ ਦਿੱਤਾ ਹੈ, ਆਪਣੀ ਜਿੱਦ ਉੱਤੇ ਅੜ ਗਿਆ ਹੈ। ਭਾਈ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਪੰਜਾਬ ਦਾ ਲਾਅ ਆਰਡਰ ਪੂਰੀ ਤਰ੍ਹਾਂ ਫੇਲ ਹੈ, ਪੰਜਾਬ ਦੇ ਮੁੱਦੇ ਮੈਂ ਸੰਭਾਲਣੇ ਨੇ, ਤੁਸੀਂ ਕਰੋ ਤੇ ਤੁਹਾਡਾ ਕੰਮ ਜਾਣੇ। Sandip Pathak ਨੂੰ ਜਿਹੜੀ ਪੰਜਾਹ ਵਿਧਾਇਕ ਦਿੱਤੇ ਹੋਏ ਸੀ, ਮੰਤਰੀ ਦਿੱਤੇ ਹੋਏ ਸੀ, ਉਹ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਵੱਲੋਂ ਖੋਹ ਲਏ ਗਏ ਨੇ। ਚੜ੍ਹਦੇ ਸੂਰਜ ਨੂੰ ਸਲਾਮਾਂ ਨੇ। ਜਿਵੇਂ ਮੈਂ ਤੈਨੂੰ ਕੱਲ੍ਹ ਦੱਸਿਆ ਸੀ, ਜਿਵੇਂ ਹੀ ਹਸਪਤਾਲ ਚੋਂ ਬਾਹਰ ਆਏ, Sandhwan ਵੀ ਉਸ ਵੱਲ ਹੋ ਗਿਆ, ਗੁਰਮੀਤ ਸਿੰਘ ਖੁੱਡੀਆਂ ਵੀ ਉਸ ਵੱਲ ਹੋ ਗਿਆ, ਬੈਂਸ ਵੀ ਉਧਰ, ਹਰਜੋਤ ਸਿੰਘ ਬੈਂਸ ਵੀ ਉਧਰ ਹੋ ਗਿਆ, ਜਿਨ੍ਹਾਂ ਨੇ ਬਿਲਕੁਲ ਚਾਰ ਦਿਨ ਚੁੱਪੀ ਨਹੀਂ ਤੋੜੀ ਸੀ, ਕੋਈ ਵਿਚਾਰ ਨਹੀਂ ਦਿੱਤਾ, ਕੋਈ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਪਾਈ। ਜਿਵੇਂ ਸ਼ੇਰ ਹਸਪੀਟਲ ਦੇ ਵਿੱਚੋਂ ਬਾਹਰ ਨਿਕਲਿਆ ਤੇ ਦਹਾੜ ਸੁਣ ਕੇ ਸਾਰੇ ਇਕੱਠੇ ਹੋ ਗਏ। ਦੱਸ ਦਈਏ ਕਿ ਅੱਜ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ ਠੋਕ ਕੇ ਜਵਾਬ ਦਿੱਤਾ ਹੈ ਕਿ ਮੈਂ ਵਿਧਾਨ ਸਭਾ, ਚਾਹੇ ਉਹ ਜੰਮੂ ਕਸ਼ਮੀਰ ਦੀਆਂ ਹੋਣ, ਚਾਹੇ ਉਹ ਹਰਿਆਣੇ ਦੀਆਂ ਹੋਣ, ਮੈਂ ਆਮ ਆਦਮੀ ਪਾਰਟੀ ਲਈ ਚੋਣ ਪ੍ਰਚਾਰ ਨਹੀਂ ਕਰਾਂਗਾ। ਮੈਂ ਆਪਣੇ ਪੰਜਾਬ ਦੇ ਲੋਕਾਂ ਅਤੇ ਪੰਜਾਬ ਦੇ ਕੰਮ ਦੇਖਾਂਗਾ ਕਿ ਕੰਮ ਹਾਲੇ ਬਹੁਤ ਪੈਂਡਿੰਗ ਪਏ ਨੇ। ਯਾਨੀ ਕਿ ਕੁਲਤਾਰ ਸਿੰਘ Sandhwan ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਉਧਰ ਜਿਹੜੇ ਸੁਪਨੇ ਅਰਵਿੰਦ kejriwal ਨੇ ਵੇਖੇ ਸੀ ਕਿ ਮੈਂ ਸਿੱਧਾ ਪ੍ਰੈਸ਼ਰਾਈਜ਼ ਕਰਾਂਗਾ Bhagwant mann ਨੂੰ ਅਤੇ ਹਕੂਮਤ ਜਿਹੜੀ ਪੰਜਾਬ ਉੱਤੇ ਮੈਂ ਕਰਾਂਗਾ, ਲੇਕਿਨ ਅਰਵਿੰਦ kejriwal ਦੇ ਵੀ ਸੁਪਨੇ ਚੁੱਕਣਾ ਚੂਰ ਹੋ ਗਏ ਨੇ। ਇੱਧਰ ਕੁਲਤਾਰ ਸਿੰਘ Sandhwan ਦੀਆਂ ਆਸਾਂ ਉੱਤੇ ਪਾਣੀ ਫਿਰ ਰਿਹਾ ਸੀ। ਜਦੋਂ ਇੰਟਰਵਿਊ ਕਰਦੇ ਸੀ ਤੇ ਹੱਸਦੇ ਸੀ ਵਿੱਚੇ ਵਿੱਚੇ, ਲੇਕਿਨ ਹਾਸੇ ਵਿੱਚੇ ਦੇ ਵਿੱਚੇ ਰਹਿ ਗਿਆ। ਉਹ ਹਾਸੇ ਹੁਣ ਗਮ ਦੇ ਵਿੱਚ ਬਦਲ ਗਏ ਅਤੇ ਝੂਠੀ ਮੂਠੀ ਸਪੋਰਟ ਕਰ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੀ।